ਗਿਲੇ ਕਰਨ ਆ।
ਕੱਢਣ ਡਿਆ ਵੀਰ ਕਾਟਰ।
ਰੁਕ, ਤੈਨੂੰ ਮੈਂ ਅੱਗੇ ਵੀ ਕਈ ਵਾਰੀ ਦੱਸਿਆ ਵਾ ਕਿ ਵੀ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ, ਉਹਨੂੰ ਤਰੀਕੇ ਨਾਲ ਕਰਿਆ ਕਰੋ। ਹੋਲਡਰ ਲੈ ਕੇ ਆ। ਹਾਂ, ਅਰਥ ਲਾਓ ਇਹਨੂੰ।
ਹੁਣ ਇਹਦੇ ਨਾਲ ਸੱਟਾਂ ਮਾਰਾਂਗੇ ਆਪਾਂ?
ਅੱਗੇ ਤੋਂ ਕਦੀ ਵੀ ਕੋਈ ਦੇਸੀ ਜੁਗਾੜ ਨਹੀਂ ਲਾਉਣਾ, ਜੇ ਲਾਉਣਾ ਤੇ ਚੱਜ ਦਾ ਲਾਉਣਾ।
ਠੀਕ ਹੈ ਜੀ।
ਗਿਲੇ ਕਰਨ ਆ।
ਕੱਢਣ ਡਿਆ ਵੀਰ ਕਾਟਰ।
ਰੁਕ, ਤੈਨੂੰ ਮੈਂ ਅੱਗੇ ਵੀ ਕਈ ਵਾਰੀ ਦੱਸਿਆ ਵਾ ਕਿ ਵੀ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ, ਉਹਨੂੰ ਤਰੀਕੇ ਨਾਲ ਕਰਿਆ ਕਰੋ, ਇਦਾਂ ਨਾ ਕਰਿਆ ਕਰੋ ਜਿੱਦਾਂ ਤੁਸੀਂ ਕਰਦੇ ਜੇ। ਤੇ ਆਪ ਤੂੰ ਠਾਹ ਨੂੰ ਵਿੰਗੀ ਕਰਤੀ ਸਾਰੀ ਕਟਰ ਹੈਂ। ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਸਿੱਧੀ ਕਰ। ਇੱਕ ਕਾਵਲਾ ਲੈ ਕੇ ਆ ਚਾਰ ਦਾ।
ਚਾਰ ਦਾ ਜੀ।
ਚਾਰ ਸੂਤਰ ਦਾ ਕਾਵਲਾ ਲੈ ਕੇ ਆ।
ਆ ਲਓ ਜੀ।
ਹਾਂ, ਆਹ ਚਾਰ ਦਾ ਕਾਵਲਾ ਇੱਥੋਂ ਕੱਟ ਕੇ ਲੈ ਕੇ ਆ। ਵੈਲਡਿੰਗ ਲੈ ਕੇ ਆ। ਹੋਲਡਰ ਲੈ ਕੇ ਆ। ਹਾਂ, ਅਰਥ ਲਾਓ ਇਹਨੂੰ। ਆਹ ਕਾਵਲਾ ਜਿਹੜਾ ਇੱਥੇ ਵੈਲਡਿੰਗ ਕਰੀ, ਠੀਕ ਆ? ਬਿਲਕੁਲ ਸਿੱਧਾ ਰੱਖ ਕੇ ਵੈਲਡਿੰਗ ਕਰਨਾ ਇਹਨੂੰ ਕਾਵਲੇ ਨੂੰ।
ਠੀਕ ਹੈ ਭਾਈ। ਹੁਣ ਇਹਦੇ ਨਾਲ ਸੱਟਾਂ ਮਾਰਾਂਗੇ ਆਪਾਂ?
ਨਹੀਂ, ਸੱਟਾਂ ਨਹੀਂ ਮਾਰਨੀਆਂ ਇਹਨੂੰ।
ਹਾਂਜੀ।
ਢਿੰਬਰੀ ਦੋ ਇਹਦੀ ਕਿੱਥੇ ਆ? ਕਾਵਲਾ ਟੇਢਾ ਥੋੜਾ ਜਿਹਾ ਹਨਾ।
ਹਾਂਜੀ।
ਇਹਨੂੰ ਸਭ ਤੋਂ ਪਹਿਲਾਂ ਸਿੱਧਾ ਕਰ ਲਓ ਜ਼ਰੂਰ, ਠੀਕ ਆ?
ਠੀਕ ਹੈ ਜੀ।
ਸਿੱਧਾ ਹੋ ਗਿਆ ਨਾ?
ਹਾਂਜੀ।
ਵੈਲਡਿੰਗ ਥੋੜਾ ਜਿਹਾ ਮਜ਼ਬੂਤ ਕਰਨਾ ਮੈਨੂੰ।
ਠੀਕ ਹੋ ਗਿਆ?
ਹਾਂਜੀ।
ਉਸ ਤੋਂ ਬਾਅਦ ਆ ਇੱਕ ਪੈਪ ਦਾ ਟੋਟਾ ਵਾ।
ਹਾਂਜੀ।
ਇਹਨੂੰ ਇੱਥੇ ਰੱਖੋ, ਠੀਕ ਆ?
ਅੱਛਾ ਜੀ।
ਇੱਕ ਵਾਸ਼ਲ ਲਿਆਓ, ਇਹਦੇ ਤੇ ਰੱਖੀ ਉੱਤੇ।
ਆ ਲਓ ਭਾਈ।
ਠੀਕ ਆ, ਪਾਨਾ ਲੈ ਕੇ ਆਓ ਚਾਰ ਸੂਤਰ ਦਾ। ਆਵੇਗਾ, ਰਹਿਣ ਦਿਓ।
ਵਾਹ ਜੀ, ਮੈਂ ਤੇ ਹੱਥ ਬਣਾ ਲਏ ਆ।
ਲਓ ਜੀ।
ਕਾਟਰ ਕੱਢਦੇ ਆ ਕੱਢਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਅੱਗੇ ਤੋਂ ਕਦੀ ਵੀ ਕੋਈ ਦੇਸੀ ਜੁਗਾੜ ਨਹੀਂ ਲਾਉਣਾ, ਜੇ ਲਾਉਣਾ ਤੇ ਚੱਜ ਦਾ ਲਾਉਣਾ।
ਠੀਕ ਹੈ ਜੀ ਭਾਜੀ।
ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।